ਦੋਸਤੋ, ਅੱਜ ਆਪਾਂ ਤੁਹਾਡੇ ਨਾਲ ਕਰਦੇ ਹਾਂ ਕੁਝ ਬਚਪਨ ਦੀਆਂ ਖੱਟੀਆਂ ਮਿੱਠੀਆਂ ਯਾਦਾਂ ਸ਼ੇਅਰ। ਬਚਪਨ ਦੀਆਂ ਸ਼ੁਰੂ ਗੱਲਾਂ ਹਮੇਸ਼ਾ ਟੀਵੀ ਤੋਂ ਹੀ ਮਜ਼ਾ ਆਉਂਦਾ ਸ਼ੁਰੂ ਕਰਨ ਦਾ, ਕਿਉਂਕਿ ਟੀਵੀ, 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 ਟੀਵੀ ਇੱਕ ਇਹੀ ਜਿਹੀ ਚੀਜ਼ ਹੈ ਜੋ ਬੱਚਿਆਂ ਨੂੰ ਆਪਦੇ ਖਾਣ ਪੀਣ ਤੋਂ ਇਲਾਵਾ, ਮਤਲਬ ਕਿ ਸਭ ਕੁਝ ਭੁੱਲ ਭੁਲਾ ਕੇ ਟੀਵੀ ਮੀਨਸ ਅੱਜ ਦੇ ਟਾਈਮ 'ਚ ਤਾਂ ਉਹ ਚੀਜ਼ਾਂ ਬਹੁਤ ਮਸ਼ਹੂਰ ਹੋ ਗਈਆਂ। ਪਹਿਲਾਂ ਤਾਂ ਇੰਨੇ ਟੀਵੀ ਨਹੀਂ ਹੁੰਦੇ ਸੀ, ਕਿਸੇ ਟਾਵੇਂ ਘਰ 'ਚ ਟੀਵੀ ਹੁੰਦਾ ਸੀ। ਜਿਵੇਂ ਆਪਣੇ ਸੌ ਘਰ ਆ, ਸੌ ਘਰਾਂ ਦੇ ਵਿੱਚੋਂ ਪੰਜ ਜਾਂ ਚਾਰ ਘਰਾਂ ਦੇ ਟੀਵੀ ਹੁੰਦੇ ਸੀ, ਬਲੈਕ ਐਂਡ ਵਾਈਟ। ਸ਼ਕਤੀਮਾਨ ਚੱਲਦਾ ਹੁੰਦਾ ਸੀ ਤੇ ਵਿੱਚ ਆ ਜਾਣੀ ਮਸ਼ਹੂਰੀ, ਮਸ਼ਹੂਰੀ ਦੇ ਵਿੱਚ ਬੱਚਿਆਂ ਨੇ ਖੱਪ ਪਾਉਣੀ, ਮਤਲਬ ਕਿ ਖੱਪ ਪਾਉਣੀ ਉਹ ਚੀਜ਼ ਨੂੰ ਜੋ ਆਉਣ ਵਾਲਾ ਟਾਈਮ ਜੋ ਆਉਣਾ ਹੁੰਦਾ ਸੀ, ਉਹ ਸੀਰੀਅਲ ਇੱਕ ਸਕਰੀਨ ਦੇ ਵਿੱਚ ਛੋਟਾ ਜਿਹਾ ਦਿਖਾਉਂਦੇ ਹੁੰਦੇ ਸੀ ਕਿ ਅੱਗੇ ਹੋਣਾ, ਆਹ ਹੋਣਾ। ਸੋ ਉਸ ਚੀਜ਼ ਬਾਰੇ ਚਰਚਾ ਕਰਦੇ ਰਹਿਣਾ ਇੱਕ ਦੂਜੇ ਨਾਲ ਵੀ ਆਹ ਹੋਊਗਾ। ਨਹੀਂ, ਕਈ ਕਈ ਵਾਰ ਤਾਂ ਸਾਰੇ ਸਾਰੇ ਜਾਣੇ ਬਹਿਸ ਕਰਨ ਲੱਗ ਜਾਂਦੇ ਸੀ। ਫਿਰ ਘਰ ਦਾ ਜੇ ਕੋਈ ਸਿਆਣਾ ਜੀ ਆਪਣੇ ਵਿੱਚ ਬੈਠਾ ਹੁੰਦਾ, ਉਹ ਚੁੱਪ ਕਰਾਉਂਦਾ ਥੱਕ ਜਾਂਦਾ ਸੀ। ਮਜਾਲ ਗਾ ਜਵਾਕਾਂ ਦੀ ਸੀ ਕਿ ਚੁੱਪ ਕਰ ਜਾਂਦੇ, ਇੰਨਾ ਰੌਲਾ ਪਾਉਂਦੇ ਸੀ। ਸੋ ਜਦੋਂ ਚੱਲ ਪੈਣਾ, ਮਤਲਬ ਕਿ ਐ ਸ਼ਾਂਤ ਹੋ ਕੇ ਬਹਿ ਜਾਣਾ ਕਿ ਉੱਥੇ ਜੇ ਦਸ ਜਵਾਕ ਵੀ ਬੈਠਾ ਪਤਾ ਵੀ ਨਹੀਂ ਲੱਗਦਾ ਸੀ, ਜਮਾਂ ਹੀ ਨਹੀਂ ਰੌਲਾ ਪਾਉਂਦੇ ਸੀ, ਐ ਸ਼ਾਂਤ ਹੋ ਜਾਂਦੇ ਸੀ। ਮਤਲਬ ਕਿ ਉਹ ਚੀਜ਼ਾਂ ਦਾ ਇੱਕ ਆਪਣਾ ਵੱਖਰਾ ਹੀ ਸਕੂਨ ਹੁੰਦਾ ਸੀਗਾ। ਜਿਵੇਂ ਕਹਿੰਦੇ ਨਾ, ਪਹਿਲਾਂ ਵਾਲੇ ਸਮੇਂ ਦੇ ਵਿੱਚ ਬਾਪੂ ਦਾ ਇੱਕ ਰੁਪਇਆ ਇੰਨਾ ਸਕੂਨ ਦਿੰਦਾ ਸੀ, ਅੱਜ ਦੇ ਬੱਚਿਆਂ ਨੂੰ ਉਹ ਚੀਜ਼ਾਂ ਕਿੱਥੇ ਪਤਾ ਨੇ। ਅੱਜ ਦੇ ਸਮੇਂ ਦੇ ਵਿੱਚ ਤਾਂ ਬੱਚਿਆਂ ਨੂੰ ਸੌ ਰੁਪਏ ਦੇ ਵਿੱਚ ਵੀ ਉਹ ਮਜ਼ਾ ਨਹੀਂ ਆਉਂਦਾ ਜੋ ਆਪਾਂ ਨੂੰ ਬਾਪੂ ਦੇ ਦਿੱਤੇ ਇੱਕ ਰੁਪਏ ਚ ਆਉਂਦਾ ਹੁੰਦਾ ਸੀ। ਜਿਵੇਂ ਸਕੂਲ ਜਾਣਾ, ਜੇ ਇੱਕ ਰੁਪਇਆ ਮਿਲ ਜਾਣਾ ਨਾ, ਵਿਆਹ ਜਿੰਨਾ ਚਾਅ ਚੜ੍ਹ ਜਾਂਦਾ ਸੀ ਕਿ ਅੱਜ ਮੈਨੂੰ ਘਰੋਂ ਇੱਕ ਰੁਪਇਆ ਮਿਲ ਗਿਆ, ਅੱਜ ਮੈਂ ਬਾਹਰ ਜਾ ਕੇ ਕੁਝ ਖਾਣਾ। ਮਤਲਬ ਕਿ ਉਹ ਸਮਾਂ ਵੀ ਇਹੋ ਜਿਹਾ ਸੀ, ਕਿਉਂਕਿ ਇੱਕ ਰੁਪਏ ਦੇ ਵਿੱਚ ਹੀ ਬਹੁਤ ਸਾਰੀਆਂ ਚੀਜ਼ਾਂ ਆ ਜਾਂਦੀਆਂ ਸੀ। ਅੱਜ ਪਰ ਸਮਾਂ ਇਹੋ ਜਿਹਾ, ਅੱਜ ਇਹ ਸੌ ਰੁਪਏ ਦੇ ਵਿੱਚ ਵੀ ਓਨੀਆਂ ਚੀਜ਼ਾਂ ਨਹੀਂ ਆਉਂਦੀਆਂ ਜਿੰਨੀਆਂ ਪਹਿਲਾਂ ਇੱਕ ਰੁਪਏ ਦੇ ਵਿੱਚ ਆ ਜਾਂਦੀਆਂ ਸੀ। ਇੱਕ ਰੁਪਏ ਦੇ ਵਿੱਚ ਹੀ ਓਨੀ ਖੁਸ਼ੀ ਇੰਜੋਏ ਕਰ ਲੈਂਦੇ ਸੀ ਜਿੰਨੀ ਅੱਜ ਅੱਜ ਦੇ ਸਮੇਂ ਦੀ ਤਾਂ ਆਪਾਂ ਗੱਲ ਹੀ ਨਾ ਕਰੀਏ ਠੀਕ ਹੈ, ਕਿਉਂਕਿ ਅੱਜ ਦੇ ਸਮੇਂ 'ਚ ਮਹਿੰਗਾਈ ਇੰਨੀ ਵੱਧ ਚੁੱਕੀ ਹੈ, ਉਹ ਚੀਜ਼ਾਂ ਦਾ ਨਾ ਤਾਂ ਉਹ ਮਜ਼ਾ ਰਿਹਾ, ਨਾ ਹੀ ਉਹ ਲੋਕ ਰਹੇ ਆ। ਸਾਰੀਆਂ ਚੀਜ਼ਾਂ ਮਤਲਬ ਕਿ ਇੰਨੀਆਂ ਕੁ ਬਦਲ ਗਈਆਂ। ਸੋ ਇਕੱਠੇ ਇੱਕ ਥਾਂ ਤੇ ਜਿਵੇਂ ਸਕੂਲੋਂ ਆਉਣਾ, ਇੱਕ ਇੱਕ ਥਾਂ ਤੇ ਹੀ ਬਹਿ ਕੇ ਰੋਟੀ ਖਾ ਲੈਣੀ। ਬੱਚਿਆਂ ਨੂੰ ਹੁੰਦਾ ਨਹੀਂ ਸੀ ਮਤਲਬ ਕਿ ਚਾਚੇ ਤਾਏ ਦੇ ਘਰੇ ਬੈਠਣਾ, ਜਿੱਥੇ ਟੀਵੀ ਆ ਉੱਥੇ ਹੀ ਖਾਣਾ ਸਾਰਾ ਕੁਝ। ਇਹ ਨਹੀਂ ਕਿ ਆਪਣੇ ਆਪਣੇ ਘਰ 'ਚ ਖਾਣਾ, ਨਾ ਹੀ ਬੱਚਿਆਂ ਨੂੰ ਮਤਲਬ ਕਿ ਉਹ ਚੀਜ਼ਾਂ ਦਾ ਹੁੰਦਾ ਸੀ ਕਿ ਵੀ ਸਾਡੇ ਚਾਚੇ ਤਾਏ ਆ, ਮਤਲਬ ਕਿ ਇਹ ਜਾਂ ਸਾਡੇ। ਅੱਜ ਦੇ ਬੱਚਿਆਂ ਨੂੰ ਇੰਨੀ ਜ਼ਿਆਦਾ ਮੇਰ ਹੁੰਦੀ ਆ, ਪਹਿਲਾਂ ਜਵਾਕਾਂ ਨੂੰ ਇਹ ਨਹੀਂ ਹੁੰਦਾ ਸੀ ਕਿ ਆਹ ਮੇਰੇ ਚਾਚੇ ਤਾਏ ਦਾ ਘਰ, ਇੱਥੇ ਮੈਂ ਨਹੀਂ ਖਾਣਾ ਜਾਂ ਮੈਂ ਇੱਥੇ ਨਹੀਂ ਹੋਣਾ, ਪਤਾ ਨਹੀਂ ਹੁੰਦਾ ਸੀ। ਸਿਆਣੇ ਜਿੰਨੇ ਮਰਜ਼ੀ ਲੜੀ ਜਾਣ, ਪਰ ਜਵਾਕਾਂ ਨੇ ਆਖਰ ਨੂੰ ਬੈਠਣਾ ਜਾ ਕੇ ਉੱਥੇ ਹੀ ਹੁੰਦਾ। ਮਤਲਬ ਕਿ ਉਹ ਚੀਜ਼ਾਂ ਨੂੰ ਯਾਦ ਕਰਕੇ ਕਿਤੇ ਨਾ ਕਿਤੇ ਅੱਜ ਦਿਲ ਨੂੰ ਇੰਨਾ ਕੁ ਜ਼ਿਆਦਾ ਉਹ ਹੁੰਦਾ ਕਿ ਵਾਕਈ ਸਾਡਾ ਵੀ ਟਾਈਮ ਸਹੀ ਸੀਗਾ, ਪਰ ਅੱਜ ਦੇ ਸਮੇਂ ਦੇ ਵਿੱਚ ਉਹ ਚੀਜ਼ਾਂ ਨਹੀਂ ਰਹੀਆਂ। ਚਲੋ, ਸਮੇਂ ਸਮੇਂ ਦੀ ਗੱਲ ਹੁੰਦੀ ਹੈ ਕਿ ਸਮੇਂ ਦੇ ਹਿਸਾਬ ਨਾਲ ਬਦਲਣਾ ਪੈਂਦਾ ਇਨਸਾਨ ਨੂੰ ਵੀ, ਪਰ ਕਿਤੇ ਨਾ ਕਿਤੇ ਸਾਡੇ ਦਿਮਾਗ ਔਰ ਦਿਲ 'ਚ ਉਹ ਚੀਜ਼ਾਂ ਅੱਜ ਵੀ ਕਿਤੇ ਨਾ ਕਿਤੇ ਹੈਗੀਆਂ ਨੇ ਕਿ ਸਾਡਾ ਇੰਨਾ ਆਪਸ ਵਿੱਚ ਭੈਣਾਂ ਭਰਾਵਾਂ ਦਾ ਪਿਆਰ ਹੁੰਦਾ ਸੀ, ਇੱਕੋ ਇੱਕੋ ਜਗ੍ਹਾ ਤੇ ਅਸੀਂ ਖੇਡਦੇ ਰਹਿਣਾ, ਇੱਕੋ ਜਗ੍ਹਾ ਤੇ ਅਸੀਂ ਖਾਣਾ, ਇੱਕੋ ਜਗ੍ਹਾ ਤੇ ਹੀ ਸੌਂ ਜਾਣਾ। ਮਤਲਬ ਕਿ ਉਹ ਚੀਜ਼ਾਂ ਹੁੰਦੀਆਂ ਹੀ ਨਹੀਂ ਸੀਗੀਆਂ। ਸੋ ਦੋਸਤੋ, ਤੁਹਾਡੇ ਨਾਲ ਵੀ ਕਿਹਦੇ ਕਿਹਦੇ ਨਾਲ ਇਹ ਚੀਜ਼ਾਂ ਹੋਈਆਂ ਨੇ, ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸਿਓ। ਤੇ ਮੇਰੇ ਚੈਨਲ ਤੇ ਇਸ ਤਰ੍ਹਾਂ ਦੀਆਂ ਹੋਰ ਸੋਹਣੀਆਂ ਸੋਹਣੀਆਂ ਵੀਡੀਓ ਦੇਖਣ ਦੇ ਲਈ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ। ਅੱਜ ਦੇ ਲਈ ਇੰਨਾ ਹੀ, ਬਾਏ ਬਾਏ, thank you.